ਵਿਡਰਾਅ ਕਰਾਉਣ ਨੂੰ ਲੈ ਕੇ ਜਾਂ ਉਹਨੂੰ ਆਪਾਂ ਜੇ ਕਹੀਏ ਕਿ ਕੈਂਸਲੇਸ਼ਨ ਆਫ NSA, ਉਹਦਾ ਕੀ ਪ੍ਰੋਸੀਜਰ ਹੈ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਜਿਹੜੀ ਸਰਕਾਰ ਹੁੰਦੀ ਹੈ, ਜਿਵੇਂ ਅੱਜ ਤੋੜ-ਫੋੜ ਤੇ ਸਰਕਾਰ ਚੱਲ ਪਈ ਹੈ, ਜਿਹੜੇ ਮੈਸੇਜ ਆ ਰਹੇ ਨੇ ਤਾਮਿਲਨਾਡੂ ਦੇ ਤੇ ਦੂਜੇ ਨਿਤਿਸ਼ ਦੇ ਮੈਸੇਜ ਆ ਰਹੇ ਨੇ, ਉਹਨਾਂ 'ਚ ਪ੍ਰੋਬਲਮ ਕ੍ਰੀਏਟ ਹੋ ਚੁੱਕੀ ਹੈ। ਤਾਂ ਉੱਥੇ ਜਿਹੜੀ ਹੈ ਵੈਲਿਊ ਪੈਂਦੀ ਇੱਕ ਇੱਕ ਬੰਦੇ ਦੀ। ਤਾਂ ਉੱਥੇ ਸਰਕਾਰਾਂ ਨੂੰ ਲੋੜ ਹੈ ਹੁਣ ਐਮਪੀ ਦੀ। ਮੈਂ ਅੱਗੇ ਵੀ ਕਹਿਣਾ ਹੁੰਦਾ ਕਿ ਇੱਕ ਬੰਦੇ ਤੇ ਕੋਈ ਪਰਚਾ ਦਰਜ ਨਹੀਂ, 10 ਬੰਦੇ ਵਿਦਆਊਟ ਆਪਾਂ ਕਹਿ ਦਈਏ ਕ੍ਰਾਈਮ ਤੋਂ ਬਿਨਾਂ ਬੰਦੇ ਜੇਲ੍ਹ 'ਚ ਰੱਖੇ ਹੋਏ ਨੇ। ਤਾਂ ਜਦੋਂ ਪਰਚਾ ਦਰਜ ਹੈ ਨਹੀਂ, ਜਾਂ ਤਾਂ ਹੋਵੇ ਨਾ ਪਰਚਾ ਦਰਜ ਹੈ, 302 ਹੈ, 307 ਹੈ, ਫਿਰ ਤਾਂ ਕਹੀਏ ਜੇ ਐਵੀਡੈਂਸ ਆਉਣੀ ਹੈ। ਇਹ ਸਰਕਾਰ ਨੇ ਇਲੀਗਲ ਡਿਟੇਨ ਕੀਤੇ ਨੇ ਤੇ ਸਰਕਾਰ ਦੀ ਮਰਜ਼ੀ ਆ, ਮੇਰੇ ਦੇਖਣ 'ਚ ਭਾਵੇਂ 2-4 ਦਿਨ 'ਚ ਹੀ ਬੰਦਾ ਬਾਹਰ ਆ ਜੇ, ਕੋਈ ਪ੍ਰੋਬਲਮ ਨਹੀਂ, ਕਿਉਂਕਿ ਇੱਥੇ ਪ੍ਰੈਸ਼ਰ ਬਿਲਟ ਹੋਣਾ।
ਇਹਦੀ ਲੀਗਲ ਰੈਮੇਡੀਜ਼ ਕੀ ਹੈ, ਲੀਗਲ ਪ੍ਰੋਸੀਜਰ ਕੀ ਹੋਣਗੇ ਜੇ ਬਾਈ ਚਾਂਸ ਸਰਕਾਰ ਨਹੀਂ ਮੰਨਦੀ?
ਸਰਕਾਰ ਅੱਜ ਰਾਤ ਤੱਕ ਹੀ ਹਟਾ ਸਕਦੀ ਹੈ, ਕੋਈ ਪ੍ਰੋਬਲਮ ਨਹੀਂ। ਸਰਕਾਰ ਦੇ ਅੰਦਰ ਬੜੀ ਜਦੋਜਹਿਦ ਚੱਲ ਰਹੀ ਹੈ। ਰਾਤ ਤੱਕ ਸਰਕਾਰ ਡਿਕਲੇਅਰ ਕਰੂਗੀ ਅਸੀਂ ਕੀ ਕਰਨਾ ਅੱਗੇ, ਤੇ ਉੱਥੇ ਜੇ ਉਹਨਾਂ ਨੂੰ ਲੋੜ ਲੱਗੀ ਕਿ ਹੁਣ ਪ੍ਰੋਬਲਮ ਕ੍ਰੀਏਟ ਹੋ ਗਈ ਤਾਂ ਕੱਲੇ ਕੱਲੇ ਬੰਦੇ ਦੀ ਵੈਲਿਊ ਹੈ। ਪਰ ਮੈਨੂੰ ਲੱਗਦਾ ਕਿ ਉਹਨਾਂ ਨੂੰ ਨਾ ਕੱਢਣ ਦੇ ਵਿੱਚ ਉਹਨਾਂ ਨੂੰ ਘਾਟਾ ਪਊਗਾ, ਕਿਉਂਕਿ ਉੱਥੇ ਕੁਐਸਚਨ ਪੁੱਟ ਹੋਣੇ ਨੇ। ਇਹ ਵਰਲਡ ਲੈਵਲ ਦਾ ਮੈਸੇਜ ਜਾਣਾ ਹੈ ਕਿ ਇੱਕ ਐਮਪੀ ਪੰਜਾਬ ਦੇ ਅੰਦਰ 1,85,000 ਦੀ ਵੋਟ ਤੋਂ ਉੱਪਰ ਜਿੱਤ ਰਿਹਾ, ਨੌ ਐਮਐਲਏ ਨੇ, ਉਸ ਬੰਦੇ ਨੂੰ ਤੁਸੀਂ ਇਲੀਗਲ ਡਿਟੇਨ ਕੀਤਾ, ਦਾ ਰੀਜ਼ਨ ਦੱਸੋ। ਇਹ ਅਮਰੀਕਾ ਦੀ ਪਾਰਲੀਮੈਂਟ ਤੱਕ ਕੁਐਸਚਨ ਪੁੱਛੇ ਜਾਣੇ ਨੇ। ਸੋ ਇਹ ਬੜੀ ਵੱਡੀ ਜਿੱਤ ਹੈ, ਜਿਹਨੂੰ ਅਸੀਂ ਸਵਾ ਸਾਲ ਪਹਿਲਾਂ ਅੱਤਵਾਦੀ ਤੇ ਵੱਖਵਾਦੀ ਕਹਿ ਰਹੇ ਹਾਂ, ਪਰ ਅੱਜ ਲੋਕਾਂ ਨੇ ਤਾਂ ਕਮਾਲ ਕਰਤੀ ਹੈ। ਉਹ ਤਾਂ ਕਹਿੰਦੇ ਅੱਤਵਾਦੀ ਵੱਖਵਾਦੀ ਕੌਣ ਹੈ, ਉਹ ਤਾਂ ਅੱਜ ਉਹਨਾਂ ਨੇ ਡਿਕਲੇਅਰ ਕਰਤਾ ਕਿ ਸਾਰੇ ਪੰਜਾਬ 'ਚੋਂ ਵੱਡੀ ਲੀਡ ਜਿਹੜੀ ਉਸ ਆਦਮੀ ਦੀ ਹੈ। ਮੈਂ ਤਾਂ ਅੱਗੇ ਵੀ ਕਿਹਾ ਹੈ ਕਿ ਪੰਜਾਬ ਸਰਕਾਰ ਦਾ ਫਰਜ਼ ਬਣਦਾ ਹੈ ਕਰੋੜਾਂ ਦੀ ਗਿਣਤੀ 'ਚ ਹਰਜਾਨਾ ਦੇਣਾ ਇਹਨਾਂ ਆਦਮੀਆਂ ਨੂੰ, ਜਿਨ੍ਹਾਂ ਨੂੰ ਲੋਕ ਪਸੰਦ ਕਰਦੇ ਨੇ, ਲੋਕਾਂ ਨੇ ਜਿਤਾਤਾ। ਉਹ ਤਾਂ ਅੱਤਵਾਦੀ ਵੱਖਵਾਦੀ ਹੈ ਹੀ ਨਹੀਂ ਸੀ। ਤੁਹਾਡੀ ਸੋਚ ਅੱਤਵਾਦੀ ਤੇ ਵੱਖਵਾਦੀ ਸੀ। ਸੋ ਇੱਥੇ ਮੁਸਲਮਾਨ ਹਿੰਦੂ ਭਰਾਵਾਂ ਨੇ, ਸਿੱਖਾਂ ਨੇ ਰਲ ਕੇ ਜਿਹੜੀ ਉਹਦੀ ਇੰਨੀ ਲੀਡ ਵਧਾਈ ਹੈ, ਮੇਰੇ ਦੇਖਣ 'ਚ ਸਰਕਾਰ ਨੂੰ ਹੁਣ ਆਪਦਾ ਉੱਥੋਂ ਰਿਜ਼ਾਈਨ ਦੇਣਾ ਚਾਹੀਦਾ ਹੈ, ਸੀਐਮ ਨੂੰ ਰਿਜ਼ਾਈਨ ਦੇ ਕੇ ਆਪਦੀ ਮਾਫੀ ਮੰਗਣੀ ਚਾਹੀਦੀ ਹੈ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ। ਇੱਕ ਆਰਓ ਸਰ।